ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ punjabi clothes channel ਤੇ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਮੈਂ ਵੀ ਠੀਕ ਹਾਂ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਕੋਟਨ ਦੇ ਸੂਟ, ਸੂਤੀ ਸੂਟ ਬਿਨਾਂ ਚੁੰਨੀਆਂ ਤੋਂ। ਬਹੁਤ ਸੋਹਣੇ ਕਲਰ ਹੈ ਜੀ, ਲਾਈਟ ਜੇ, ਤੇ ਰੇਟ ਰਹੂਗਾ ਜੀ ਇਹਨਾਂ ਦਾ ਸਾਢੇ ਛੇ ਸੌ ਤੇ ਸਾਢੇ ਚਾਰ ਸੌ। ਬਹੁਤ ਸੋਹਣੇ ਕਲਰ ਹੈ ਜੀ ਇਹ। ਪਰ ਪਹਿਲਾਂ ਆਪਾਂ ਮੰਗਵਾਏ ਸੀ, ਹੁਣ ਹੀ ਚਾਰ ਕੁ ਦਿਨ ਹੋ ਗਏ ਤਾਂ ਉਹ ਆਪਣੇ ਵਿਕ ਗਏ, ਦੁਬਾਰੇ ਉਸੇ ਨਾਲ ਦੇ ਫੇਰ ਮੰਗਵਾਏ ਹੈ। ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਉਹੀ ਲਿਆ ਕੇ ਦਿਓ, ਉਵੇਂ ਡਿਜ਼ਾਈਨ ਹੋਵੇ, ਉਵੇਂ ਕਲਰ ਹੋਵੇ। ਉਹ ਕੱਲ੍ਹ ਫਿਰ ਮੈਂ ਮੰਗਵਾਏ ਹੈ ਜੀ, ਸ਼ਾਮ ਨੂੰ ਆ ਗਏ ਸੀ। ਤੇ ਹੁਣ ਆਪਾਂ ਜੀ ਤੁਹਾਨੂੰ ਦਿਖਾ ਰਹੇ ਹਾਂ ਸੂਟ, ਤੇ ਇਹਨਾਂ ਸੂਟਾਂ 'ਚੋਂ ਕੋਈ ਵੀ ਸੂਟ ਮੇਰੀ ਕਿਸੇ ਭੈਣ ਨੂੰ ਵੀ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਜੀ ਸਕਰੀਨਸ਼ੋਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਜੀ ਤੇ ਬਹੁਤ ਸੋਹਣੇ ਕਲਰ ਆਏ ਆ। ਆਹ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਗ੍ਰੇਸ ਕੋਟਨ ਵਾਂਗੂ ਲੱਗਦਾ ਜੀ, ਜਮੀ ਸੂਤੀ ਕੋਟਨ ਹੈ, ਪਰ ਬਹੁਤ ਹੀ ਸੋਹਣਾ ਕੱਪੜਾ ਤੇ ਬਹੁਤ ਹੀ ਸੌਫਟ ਕੱਪੜਾ ਹੈ। ਪੂਰੀ ਗਰੰਟੀ ਨਾਲ ਦੇਵਾਂਗੇ। ਰੇਟ ਰਹੂਗਾ ਜੀ ਸਾਢੇ ਛੇ ਸੌ। ਪੂਰਾ ਪੰਜ ਮੀਟਰ ਕੱਪੜਾ ਜੀ, ਇਹ ਪੂਰਾ ਪੰਜ ਮੀਟਰ ਕੱਪੜਾ ਹੈ। ਇਹ ਆ ਗਿਆ ਜੀ ਸਰਮਈ ਕਲਰ। ਇਹਦੇ ਵਿੱਚ ਇੱਕ ਆ ਗਿਆ ਜੀ ਸੌਂਫੀਆ ਜਿਹਾ ਕਲਰ, ਲਾ ਲਓ ਤੁਸੀਂ ਸੌਂਫੀਆ ਜਿਹਾ ਕਲਰ ਆ। ਦੇਖੋ ਜੀ, ਆਹ ਸੌਂਫੀਆ ਜਿਹਾ ਕਲਰ ਹੈ। ਬਹੁਤ ਵਧੀਆ ਕੱਪੜਾ ਜੀ, ਪੂਰਾ ਸੌਫਟ, ਗਰਮੀ ਚ ਪਾਉਣ ਵਾਲਾ। ਇਹ ਆ ਗਿਆ ਜੀ ਸੌਂਫੀਆ ਜਿਹਾ ਕਲਰ। ਇਹ ਆ ਗਿਆ ਜੀ ਸੌਂਫੀਆ ਕਲਰ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਗੁਲਾਬੀ ਕਲਰ। ਇਹਦਾ ਡਿਜ਼ਾਈਨ ਅਲੱਗ ਤੋਂ ਹੈ, ਰੇਟ ਇਹਨਾਂ ਦਾ ਇੱਕੋ ਹੀ ਹੈ ਜੀ, ਰੇਟ ਇਹਨਾਂ ਦਾ ਇੱਕੋ ਹੀ ਹੈ, ਡਿਜ਼ਾਈਨ ਅਲੱਗ ਤੋਂ ਹੈ ਜੀ ਇਹਨਾਂ ਦੇ।
ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਇੱਕ ਆ ਗਿਆ ਜੀ ਇਹਦੇ ਵਿੱਚ ਆਹ, ਇਹਦਾ ਰੇਟ ਹੈ ਜੀ ਸਾਢੇ ਚਾਰ ਸੌ। ਇਹਨਾਂ ਸੂਟਾਂ ਦਾ ਰੇਟ ਹੈ ਜੀ ਸਾਢੇ ਚਾਰ ਸੌ। ਪੂਰਾ ਵਧੀਆ ਕੱਪੜਾ ਜੀ ਇਹ ਵੀ, ਹੰਡਾਊ ਪੂਰਾ ਵਧੀਆ, ਨਾ ਕਲਰ ਖਰਾਬ ਹੋਵੇ ਜੀ ਇਹਦਾ, ਨਾ ਹੀ ਕੱਪੜਾ ਖਰਾਬ ਹੋਵੇ, ਨਾ ਹੀ ਸੁੰਗੜੇ ਜੀ ਇਹ ਕੱਪੜਾ, ਪੂਰੀ ਗਰੰਟੀ ਨਾਲ ਦੇਵਾਂਗੇ ਕੱਪੜਾ। ਇੱਕ ਆ ਗਿਆ ਜੀ ਇਹਨਾਂ ਵਿੱਚ ਆਹ ਕਲਰ, ਇਹ ਵੀ ਬਹੁਤ ਵਿਕ ਚੁੱਕੇ ਆ, ਇਹ ਫਿਰ ਮੈਂ ਕੱਲ੍ਹ ਹੋਰ ਮੰਗਵਾਏ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਪੂਰਾ ਵਧੀਆ ਕੱਪੜਾ ਹੈ ਜੀ। ਇਹਦਾ ਰੇਟ ਵੀ ਸਾਢੇ ਛੇ ਸੌ ਹੈ। ਜਿਵੇਂ ਇਹਨਾਂ ਸੂਟਾਂ ਦੇ ਨਾਲ ਟਾਈ ਐਂਡ ਡਾਈ ਦੁਪੱਟੇ ਡਾਈ ਕਰਾਉਣੇ ਹੋਣ ਤਾਂ ਬਹੁਤ ਸੋਹਣੇ ਲੱਗਣਗੇ ਜੀ। ਇਹਨਾਂ ਵਿੱਚ ਹੋਰ ਵੀ ਬਹੁਤ ਕਲਰ ਆਏ ਸੀ, ਇਹ ਆਪਣੇ ਕੋਲ ਦੋ ਹੀ ਰਹਿ ਗਏ, ਕੱਲ੍ਹ ਸ਼ਾਮ ਨੂੰ ਹੀ ਮੰਗਾਏ ਸੀਗੇ, ਕਿਉਂਕਿ ਹੁਣ ਗਰਮੀ ਦਾ ਮੌਸਮ ਹੈ ਤੇ ਇਸੇ ਕੱਪੜੇ ਦੀ ਡਿਮਾਂਡ ਬਾਹਲੀ ਆ। ਆਹ ਦੇਖੋ ਜੀ ਕਿੰਨਾ ਸੋਹਣਾ ਕਲਰ, ਇਹਦੇ ਵਿੱਚ ਆ ਗਿਆ ਜੀ ਕੌਫੀ ਜਿਹਾ ਕਲਰ, ਉਹਦੇ ਵਿੱਚ ਗਰੀਨ ਸੀ, ਇਹ 'ਚ ਕੌਫੀ ਆ ਗਿਆ, ਇਹ 'ਚ ਨਾਭੀ ਵੀ ਆਇਆ ਸੀ, ਨੀਲਾ ਸ਼ਰਦਈ ਵੀ ਆਇਆ ਸੀ ਜੀ, ਚਾਰ ਕਲਰ ਆਏ ਸੀ। ਪੂਰਾ ਸੌਫਟ ਕੱਪੜਾ ਹੈ ਜੀ ਇਹ, ਗਾਰੰਟੀ ਨਾਲ ਦੇਵਾਂਗੇ, ਨਾ ਹੀ ਇਹਦਾ ਕਲਰ ਨਿਕਲੇ, ਨਾ ਹੀ ਜੀ ਇਹ ਕੱਪੜਾ ਸੁੰਗੜੇ। ਰੇਟ ਰਹੂਗਾ ਜੀ ਇਹਨਾਂ ਦਾ ਸਾਢੇ ਛੇ ਛੇ ਸੌ। ਇਹਨਾਂ ਸੂਟਾਂ 'ਚੋਂ ਕੋਈ ਵੀ ਸੂਟ ਮੇਰੀ ਕਿਸੇ ਭੈਣ ਨੂੰ ਵੀ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਮੇਰੀ ਵੀਡੀਓ ਅੱਗੇ ਵੀ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਹੋਰ ਜੇ ਮੇਰੀ ਕਿਸੇ ਭੈਣ ਨੂੰ ਕੋਟੀ, ਸਵੈਟਰ, ਜਾਕਟ ਜਾਂ ਹੋਰ ਵੀ ਕਿਸੇ ਸਮਾਨ ਦੀ ਵੀ ਲੋੜ ਹੈ ਤਾਂ ਵੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਨੰਬਰ ਆਪਾਂ ਆਪਣਾ ਸਕਰੀਨ 'ਤੇ ਦਿੰਦੇ ਹੁੰਦੇ ਹਾਂ।
ਤੇ ਆਪਣੇ ਕੋਲੇ ਜੀ ਗਰੰਟੀ ਵਾਲੇ ਝੁਮਕੇ, ਪੰਜੇਬਾਂ ਹੋਰ ਵੀ ਬਹੁਤ ਆ ਚੁੱਕੇ ਆ। ਤੇ ਇੱਕ ਮੇਰੀ ਭੈਣ ਨੇ ਮੈਸੇਜ ਕੀਤਾ ਸੀ ਮੈਨੂੰ ਵੀ ਸਾਨੂੰ ਤੁਸੀਂ ਕਰੋਸ਼ੀਏ ਤੇ ਬਣੀਆਂ ਹੋਈਆਂ ਜਾਕਟਾਂ ਦਿਖਾਓ। ਦੀਦੀ, ਵੀ ਮੈਂ ਕਰੋਸ਼ੀਏ ਤੇ ਆਰਡਰ ਤੋਂ ਬਿਨਾਂ ਨਹੀਂ ਬਣਾਉਂਦੀ, ਵੀ ਮੈਂ ਸਿਲਾਈਆਂ ਤੇ ਬਣਾਉਣੀ ਹੂੰ। ਕਰੋਸ਼ੀਏ ਦਾ ਕੰਮ ਮੈਂ ਬਹੁਤ ਹੀ ਜ਼ਿਆਦਾ ਕੀਤਾ। ਤੇ ਜੇ ਤੁਹਾਨੂੰ ਲੋੜ ਹੈ ਕਰੋਸ਼ੀਏ ਦੀ ਜਾਕਟ ਦੀ, ਤਾਂ ਤੁਸੀਂ ਮੇਰੇ ਨਾਲ ਕਾਲ ਤੇ ਗੱਲ ਕਰ ਸਕਦੇ ਹੋ, ਤਾਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਬਿਨਾਂ ਫਿਰ ਆਰਡਰ ਤੋਂ ਤਾਂ ਮੈਂ ਕਰੋਸ਼ੀਏ ਤੇ ਬਣਾਉਂਦੀ ਨਹੀਂ, ਪਰ ਤਾਂ ਮੈਂ ਬਣਾਈਆਂ ਸੀ ਕਰੋਸ਼ੀਏ ਤੇ, ਟੌਪ ਬਣਾਏ ਸੀ ਕਰੋਸ਼ੀਏ ਤੇ, ਪਰ ਮੈਂ ਜਾਲੀ ਵਾਲੇ। ਤੇ ਹੁਣ ਤੁਸੀਂ ਮੇਰੇ ਨਾਲ ਗੱਲ ਕਰ ਸਕ ਕਰ ਲਿਓ, ਤਾਂ ਫਿਰ ਤੁਸੀਂ ਮੈਨੂੰ ਦੱਸ ਦਿਓ ਵੀ ਸਾਨੂੰ ਕਰੋਸ਼ੀਏ ਤੇ ਜਾਕਟਾਂ ਚਾਹੀਦੀਆਂ ਜਾਂ ਕੀ ਚਾਹੀਦਾ, ਫਿਰ ਮੈਂ ਤੁਹਾਨੂੰ ਤਿਆਰ ਕਰਕੇ ਅਸੀਂ ਦੇ ਦਿਆਂਗੇ। ਤੇ ਪਰ ਮੇਰੇ ਨਾਲ ਕਾਲ ਕਰਿਓ, ਵੀ ਕਾਲ ਤੋਂ ਬਿਨਾਂ ਮੈਂ ਕਰੋਸ਼ੀਏ ਤੇ ਬਣਾਉਂਦੀ ਨਹੀਂ, ਕਿਉਂਕਿ ਮੇਰੇ ਕੋਲ ਸਿਲਾਈਆਂ ਦਾ ਕੰਮ ਹੀ ਬਹੁਤ ਜ਼ਿਆਦਾ ਪਿਆ। ਤੇ ਉਹ ਤੁਹਾਨੂੰ ਮੈਂ ਪਸ਼ਮ ਦੀ ਤੇ ਉਹਨਾਂ ਕੱਲ੍ਹ ਨੂੰ ਵੀਡੀਓ ਦਿਖਾਉਂਗੀ, ਵੀਡੀਓ 'ਚ ਦਿਖਾਵਾਂਗੇ ਆਪਾਂ ਕੱਲ੍ਹ ਨੂੰ। ਅੱਜ ਮੇਰੇ ਕੋਲ ਸੂਟ ਸੀ, ਮੈਂ ਕਿਹਾ ਚਲ ਆਪਾਂ ਸੂਟ ਦਿਖਾ ਦਈਏ। ਤਾਂ ਮੈਂ ਉਸ ਦੀਦੀ ਨੂੰ ਕਹਿੰਦੀ ਵੀ ਦੀਦੀ, ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਲਓ, ਫਿਰ ਮੈਂ ਤੁਹਾਨੂੰ ਦੱਸ ਦੂੰਗੀ। ਮੈਸੇਜ ਆਇਆ ਸੀ ਭੈਣ ਦਾ। ਤੇ ਜੇ ਮੇਰੀ ਕਿਸੇ ਵੀ ਭੈਣ ਨੂੰ ਕੋਟੀਆਂ, ਸਵੈਟਰਾਂ, ਜਾਕਟਾਂ ਜਾਂ ਕਿਸੇ ਵੀ ਸਮਾਨ ਦੀ ਲੋੜ ਹੋਵੇ, ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਹੁੰਦਾ, ਤੇ ਤੁਸੀਂ ਮੈਨੂੰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਮੈਨੂੰ ਵਿਊ ਬਹੁਤ ਘੱਟ ਆਉਂਦੇ ਹੈ ਜੀ। ਜ਼ਰੂਰ ਮੇਰਾ ਚੈਨਲ ਤੁਸੀਂ ਸਬਸਕ੍ਰਾਈਬ ਕਰੋ ਤੇ ਮੇਰੀ ਵੀਡੀਓ ਵੱਧ ਤੋਂ ਵੱਧ ਦੇਖਿਓ। ਤੇ ਇਸੇ ਤਰ੍ਹਾਂ ਹੀ ਮੈਂ ਆਪਦੇ ਭੈਣ ਭਰਾਵਾਂ ਨੂੰ ਆਪਦੀ ਸਿਹਤ ਬਾਰੇ, ਆਪਦੇ ਕੰਮਾਂ ਧੰਦਿਆਂ ਬਾਰੇ ਦੱਸਦੀ ਰਵਾਂ ਤੇ ਬਸ ਆਪਦੇ ਹੱਸਦੀ ਵਸਦੀ ਰਵਾਂ। ਬਸ ਹੱਸਣਾ ਵਸਣਾ ਤਾਂ ਕਿਹੜਾ, ਅੰਦਰ ਤਾਂ ਜੋ ਕੁਛ ਹੈ ਉਹੀ ਹੈ। ਚਲੋ, ਸਾਰਾ ਦਿਨ ਐਂ ਕਰੀ ਜਾਵਾਂਗੇ ਤਾਂ ਟਾਈਮ ਨਹੀਂ ਟੱਪਣਾ। ਤੇ ਚਲੋ, ਜਿਵੇਂ ਦੀ ਵੀ ਜ਼ਿੰਦਗੀ ਹੈਗੀ, ਜੱਗ ਜਿਉਂਦਿਆਂ ਦੇ ਹੀ ਮੇਲੇ ਆ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਜੇ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਜੀ ਸੌਰੀ ਚਾਹੁੰਦੇ ਆ। ਤੇ ਜੇ ਕਿਸੇ ਮੇਰੀ ਭੈਣ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਮੇਰੇ ਨਾਲ ਕੰਟੈਕਟ ਕਰਿਓ, ਕਾਲ ਵੀ ਕਰ ਸਕਦੇ ਹੋ, ਜਦੋਂ ਮਰਜ਼ੀ ਮੈਨੂੰ ਕਾਲ ਕਰੋ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਸੌਰੀ ਚਾਹੁੰਦੇ ਹਾਂ।